ਜੀ।
ਸਟੀਲ ਸਿਟੀ ਫਰਨਿਸ਼ ਐਸੋਸੀਏਸ਼ਨ ਦੀ ਅੱਜ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਬੈਠ ਕੇ ਸਰਬਸੰਮਤੀ ਨਾਲ ਤਿੰਨ ਚਾਰ ਡਿਸੀਜਨ ਲਿੱਤੇ ਹਨ, ਜਿਹੜੇ ਕਿ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਸਾਡਾ ਡਿਸੀਜਨ ਆਇਆ ਕਨਵਰਸ਼ਨ ਦਾ, ਵੀ ਅਸੀਂ ਆਪਣੀ ਜੋ ਕਨਵਰਜ਼ਨ ਆ ਅਸੀਂ ਉਹਨੂੰ ਵਧਾਉਣਾ ਚਾਹੁੰਦੇ ਹਾਂ, ਜਿਹਦੇ ਨਾਲ ਅਸੀਂ ਦੋਨੋਂ ਪ੍ਰਧਾਨਾਂ ਨਾਲ, ਸਕ੍ਰੈਪ ਐਸੋਸੀਏਸ਼ਨ ਦੇ ਨਾਲ ਗੱਲ ਵੀ ਹੋਈ ਵੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਨਵਰਸ਼ਨ ਥੋੜ੍ਹੀ ਥੋੜ੍ਹੀ ਕਰਕੇ, ਸੌ ਸੌ ਕਰਕੇ ਅਸੀਂ ਇਹਨੂੰ ਬਾਰਾਂ ਹਜ਼ਾਰ ਤੱਕ ਲਿਜਾਣਾ ਚਾਹੁੰਦੇ ਹਾਂ, ਤਾਂ ਕਿ ਸਾਡੀ ਜੋ ਸਾਡੇ ਲੋਸਿਸ ਹੈ ਸਾਡੇ ਉਹ ਕਵਰ ਉੱਤੇ ਜਾਣ। ਉਹਦੇ 'ਚ ਸਾਡੇ ਅਸੀਂ ਮੈਂਬਰਸ ਨੂੰ ਵੀ ਦੱਸਤਾ ਆਪਣੇ ਨੂੰ ਵੀ, ਅਤੇ ਸਟੀਲ ਸਿਟੀ ਆਪਣਾ ਜਿਹੜੇ ਸਟੀਲ ਟਰੇਡਰ ਵਾਲੇ ਸਕ੍ਰੈਪ ਐਸੋਸੀਏਸ਼ਨ ਵਾਲੇ ਆ, ਦੋਨੋਂ ਪ੍ਰਧਾਨ ਭਗਵਾਨ ਦਾਸ ਜੀ ਔਰ ਆਪਣੇ ਸ਼੍ਰੀ ਅਮਨ ਸ਼ਰਮਾ ਜੀ, ਦੋਨਾਂ ਨੂੰ ਅਸੀਂ ਕਾਨਫਰੰਸ 'ਚ ਵੀ ਲੈ ਲਿਆ, ਉਹਨਾਂ ਨੂੰ ਦੋਨਾਂ ਨੂੰ ਦੱਸਿਆ ਵੀ ਹੈ ਵੀ ਅਸੀਂ ਇਹ ਜਲਦੀ ਜਲਦੀ ਨਹੀਂ ਕਰਾਂਗੇ, ਅਸੀਂ ਬਿਲਕੁਲ ਥੋੜ੍ਹਾ ਥੋੜ੍ਹਾ ਦੇਖ ਕੇ ਸੌ ਸੌ ਰੁਪਏ ਕਰਕੇ, ਜਦ ਜਿਵੇਂ ਵੀ ਸਾਨੂੰ ਠੀਕ ਲੱਗੂਗਾ, ਜਿਵੇਂ ਇਹਨਾਂ ਨੂੰ ਠੀਕ ਲੱਗੂ, ਜਿਵੇਂ ਇਹਨਾਂ ਪ੍ਰਧਾਨਾਂ ਨੂੰ ਠੀਕ ਲੱਗੂਗਾ, ਵੀ ਅਸੀਂ ਆਪਣੀ ਕਨਵਰਸ਼ਨ ਨੂੰ ਅਸੀਂ ਵਧਾਉਣਾ ਚਾਹੁੰਦੇ ਹਾਂ। ਔਰ ਇਹਨਾਂ ਦੀ ਸਹਿਮਤੀ ਨਾਲ ਮੈਸੇਜ ਵਾਲਿਆਂ ਨੂੰ ਵੀ ਅਸੀਂ ਮੈਸੇਜ ਦਿੱਤਾ ਇਸ ਗੱਲ ਦਾ ਵੀ ਅਸੀਂ ਆਪਣੀ ਕਨਵਰਸ਼ਨ ਵਧਾਉਣਾ ਚਾਹੁੰਦੇ ਹਾਂ, ਔਰ ਸਾਰੀ ਸਰਬਸੰਮਤੀ ਨਾਲ ਸਾਡਾ ਇਹ ਡਿਸੀਜਨ ਹੋਇਆ ਵੀ ਅਸੀਂ ਆਪਣੀ ਕਨਵਰਸ਼ਨ ਵਧਾਈਏ।
ਠੀਕ ਹੈ, ਦੂਜਾ ਪੁਆਇੰਟ ਜੀ?
ਦੂਸਰਾ ਪੁਆਇੰਟ ਜੀ ਸਾਡਾ ਜੀ ਐਸ ਟੀ ਨੂੰ ਲੈ ਕੇ, ਜੋ ਮਾਲ ਸਾਡੇ ਕੋਲ ਟ੍ਰੇਡਰ ਪਿੱਛੇ ਪਿੱਛੋਂ ਕਰਕੇ ਸਾਨੂੰ ਭੇਜ ਰਿਹਾ ਮਾਲ, ਜੋ ਕੋਈ ਟ੍ਰੇਡਰ ਭੇਜ ਰਿਹਾ ਸਾਨੂੰ ਮਾਲ, ਅਸੀਂ ਪਿਛਲੀ ਮੀਟਿੰਗ 'ਚ ਵੀ ਕਿਹਾ ਸੀਗਾ ਇਹ ਵੀ ਉਹ ਪ੍ਰੋਪਰ ਡਾਕੂਮੈਂਟ ਦੇ ਹਿਸਾਬ ਨਾਲ ਸਾਨੂੰ ਮਾਲ ਮਿਲਣਾ ਚਾਹੀਦਾ, ਔਰ ਨੋ ਡਾਊਟ ਉਹਦਾ ਫੈਕਟਰੀ ਪਿਆ ਔਰ ਸਾਨੂੰ ਡਾਕੂਮੈਂਟ ਨੂੰ ਪ੍ਰੋਪਰ ਨਾਲ ਮਾਲ ਮਿਲਣ ਲੱਗ ਗਿਆ, ਪਿੱਛੋਂ ਡਾਕੂਮੈਂਟ ਵੀ ਸਹੀ ਆਉਣ ਲੱਗ ਗਏ। ਅਸੀਂ ਅੱਜ ਤੁਹਾਡੇ ਮਾਧਿਅਮ ਥਾਹੀਂ ਇਹ ਗੱਲ ਦੱਸਣਾ ਚਾਹੁੰਦੇ ਹਾਂ ਵੀ ਅੱਜ ਅਸੀਂ ਦੋਨਾਂ ਐਸੋਸੀਏਸ਼ਨਾਂ ਤੋਂ, ਸ਼੍ਰੀ ਅਮਨ ਸ਼ਰਮਾ ਜੀ ਅਤੇ ਸ਼੍ਰੀ ਭਗਵਾਨ ਦਾਸ ਸ਼ਰਮਾ ਜੀ ਨੂੰ, ਦੋਨਾਂ ਸਕ੍ਰੈਪ ਟ੍ਰੇਡਰ ਐਸੋਸੀਏਸ਼ਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਪੂਰੇ ਫੁੱਲ ਕੌਨਫੀਡੈਂਸ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਦੱਸਿਆ ਵੀ ਅਸੀਂ ਹੁਣ ਨੈਕਸਟ ਸੋਮਵਾਰ, ਆਉਣ ਵਾਲੇ ਸੋਮਵਾਰ ਤੋਂ ਇਹ ਕਲੀਅਰ ਕਰ ਦਾਂਗੇ ਵੀ ਅਸੀਂ ਪਿਛਲੇ ਡਾਕੂਮੈਂਟ ਸਾਰੇ ਚੈੱਕ ਕਰਨੇ ਆ, ਚਾਹੇ ਉਹ ਕੰਡਾ ਪਰਚੀ ਹੈ, ਚਾਹੇ ਉਹ ਬਿਲਟੀ ਹੈ, ਚਾਹੇ ਉਹ ਟੋਲ ਪਰਚੀ ਹੈ, ਚਾਹੇ ਉਹ ਕਿਸੇ ਪੇਮੈਂਟ ਪਾ ਰਿਹਾ ਅਕਾਊਂਟ ਦੇ ਵਿੱਚ, ਉਹਦੇ 'ਚ ਅਸੀਂ ਉਹ ਵੀ ਚੈੱਕ ਕਰਨਾ। ਅਗਰ ਇਹਨਾਂ ਦੇ ਵਿੱਚ ਕਿਸੇ 'ਚ ਵੀ ਕੋਈ ਕਮੀ ਲੱਗੀ ਸਾਨੂੰ, ਅਸੀਂ ਉਹਨਾਂ ਨੂੰ ਜੀ ਐਸ ਟੀ ਨਹੀਂ ਦੇਣਾ। ਇਹ ਸਾਡਾ ਫੈਸਲਾ ਹੈ, ਡਿਸਾਈਡ ਹੈ ਸਾਡਾ ਮੀਟਿੰਗ ਦੇ ਵਿੱਚ ਕਲੀਅਰ ਕੱਟ। ਔਰ ਮੈਂ ਦੋਨਾਂ ਪ੍ਰਧਾਨਾਂ ਨੂੰ ਅਸੀਂ ਇਸ ਅਵਗਤ ਕਰਾਤਾ ਸੀ, ਆਪਣੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਵੀ ਸਾਨੂੰ ਕਿਹਾ ਜੀ ਬਿਲਕੁਲ ਠੀਕ ਹੈ ਪ੍ਰਧਾਨ ਜੀ, ਜਿਹੜਾ ਬੰਦਾ ਕਹਿੰਦਾ ਅਸੀਂ ਵੀ ਆਪਣੀ ਐਸੋਸੀਏਸ਼ਨ 'ਚ ਅੱਗੇ ਉਹਨਾਂ ਨੇ ਮੈਸੇਜ ਪਾਉਣਾ, ਇਹ ਕਰਨਾ ਵੀ ਜਿਹੜਾ ਬੰਦਾ ਪ੍ਰੋਪਰ ਡਾਕੂਮੈਂਟ ਨਾਲ ਮਾਲ ਨਹੀਂ ਲੈ ਕੇ ਆਊਗਾ, ਤੁਸੀਂ ਉਹਦਾ ਪੇਮੈਂਟ ਰੋਕ ਲਓ, ਜੀ ਐਸ ਟੀ ਰੋਕ ਲਓ, ਬਿਲਕੁਲ ਨਾ ਦਿਓ।
ਠੀਕ ਹੈ ਜੀ।
ਇਹ ਸਹਿਮਤੀ ਨਾਲ ਸਾਡਾ ਕੰਮ ਹੋ ਗਿਆ। ਹੁਣ ਮੇਰੀ ਤੁਹਾਡੇ ਮੈਂ ਤਾਂ ਅਸੀਂ ਇੱਕ ਹੀ ਰਿਕੁਐਸਟ ਕਰਨਾ ਚਾਹੁੰਦਾ ਮੈਂ ਸਾਰੇ ਮੈਂਬਰਸ ਨੂੰ, ਸਕ੍ਰੈਪ ਐਸੋਸੀਏਸ਼ਨ ਦੇ ਮੈਂਬਰਸ ਨੂੰ, ਦੋਨਾਂ ਐਸੋਸੀਏਸ਼ਨ ਦੇ ਮੈਂਬਰਾਂ ਨੂੰ, ਸਾਰੇ ਫਰਨਿਸ਼ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਬਿਨਾਂ ਪ੍ਰੋਪਰ ਢੰਗ ਤੋਂ ਮਾਲ ਨਾ ਲਓ, ਪਿੱਛੋਂ ਪਰਚੇਜ ਪ੍ਰੋਪਰ ਡਾਕੂਮੈਂਟ ਨਾਲ ਕਰੋ ਔਰ ਪੇਮੈਂਟ ਦੇਖ ਕੇ ਆਪਣੀ ਕਰੋ ਉਹਨਾਂ ਨੂੰ।
ਠੀਕ ਹੈ ਜੀ, ਤਾਂ ਤੀਸਰਾ ਕੋਈ?
ਤੀਸਰਾ ਪੁਆਇੰਟ ਸਾਡਾ ਇਹ ਹੋਇਆ ਵੀ ਅਸੀਂ ਬੈਠ ਕੇ ਇੱਥੇ ਜੋ ਡਿਸਾਈਡ ਕਰ ਰਹੇ ਹਾਂ ਹੁਣ ਵੀ ਜੇ ਸਾਡੇ ਕਿਸੇ ਵੀ ਤਰ੍ਹਾਂ ਨਾਲ ਕਿਸੇ ਵਜ੍ਹਾ ਨਾਲ ਕੋਈ ਸਕ੍ਰੈਪ ਦੀ ਸ਼ੋਰਟੇਜ ਆਉਂਦੀ ਹੈ ਜਾਂ ਹੋਰ ਆਉਂਦੀ ਹੈ, ਵੈਸੇ ਤਾਂ ਸਕ੍ਰੈਪ ਦੀ ਇੰਨੀ ਅਰਾਈਵਲ ਇਸ ਟਾਈਮ ਸ਼ੋਰਟੇਜ ਹੈ ਨਹੀਂ ਕੋਈ, ਜਾਂ ਕੋਈ ਮਾਸਟਰ ਅਕਾਊਂਟ ਵਾਲੇ ਜਾਂ ਜਾਂ ਕੋਈ ਇਹੋ ਜਿਹੇ ਬੰਦੇ ਜਿਹੜੇ ਪਿੱਛੇ ਪ੍ਰੋਪਰ ਡਾਕੂਮੈਂਟ ਨਹੀਂ ਲਾਉਂਦੇ, ਮਾਲ ਭੇਜਣਾ ਚਾਹੁੰਦੇ ਆ ਔਰ ਮਾਲ ਰੋਕਣਾ ਚਾਹੁੰਦੇ ਆ, ਤਾਂ ਅਸੀਂ ਸਾਨੂੰ ਪੂਰੀ ਸਾਡੀ ਐਸੋਸੀਏਸ਼ਨ ਕੰਨੀ ਅਸੀਂ ਇੱਕ ਐਸੋਸੀਏਸ਼ਨ ਨਾਲ ਗੱਲ ਕਰਕੇ ਪੂਰੀ ਕਹਿ ਰਹੇ ਹਾਂ ਵੀ ਅਸੀਂ ਇਹਨੂੰ ਬੰਦ ਕਰਨ ਦੇ ਉੱਤੇ ਵੀ ਜਾ ਸਕਦੇ ਹਾਂ। ਅਸੀਂ ਆਪਣਾ ਡਿਸੀਜਨ ਇਹ ਵੀ ਲੈ ਲਿਆ ਵੀ ਅਗਰ ਸਾਨੂੰ ਪ੍ਰੋਪਰ ਢੰਗ ਨਾਲ ਸਕ੍ਰੈਪ ਨਹੀਂ ਮਿਲੂਗੀ ਤਾਂ ਬੰਦ ਵੀ ਕਰਨਾ ਪਊ ਤਾਂ ਅਸੀਂ ਬੰਦ ਦੇ ਵਾਸਤੇ ਵੀ ਜਾਵਾਂਗੇ। ਇਸ ਕਰਕੇ ਅਸੀਂ ਵਾਰ-ਵਾਰ ਇਹੀ ਐਸੋਸੀਏਸ਼ਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਨੂੰ ਮਾਲ ਸਾਨੂੰ ਪਰਚੇਜ ਸਾਡੀ ਜਿਹੜੀ ਸਾਨੂੰ ਮਾਲ ਭੇਜਣਾ ਪ੍ਰੋਪਰ ਡਾਕੂਮੈਂਟ ਨਾਲ, ਪ੍ਰੋਪਰ ਢੰਗ ਨਾਲ, ਪ੍ਰੋਪਰ ਅਕਾਊਂਟ ਨਾਲ ਸਾਨੂੰ ਭੇਜਿਆ ਜਾਵੇ।